ਮੈਂ ਜੀ ਆਪਣਾ ਸਾਹਮਣੇ ਸਾਡਾ ਘਰ ਆ, ਉਹਨਾਂ ਦੇ ਨਾਲ ਕੋਈ ਸਾਡੀ ਕੋਈ ਗੱਲ ਨਹੀਂ ਬਾਤ ਨਹੀਂ। ਪਹਿਲਾਂ ਮਕਾਨ ਬਣਾਉਂਦੇ, ਸਾਰਾ ਸਮਾਨ ਮੇਰੇ ਘਰ ਪਿਆ ਰਹਿੰਦਾ ਜੀ, ਨਹਾਉਣਾ ਧੋਣਾ, ਕੱਪੜੇ ਧੋਣੇ, ਇਹਨਾਂ ਸਾਰਾ ਕੁਝ ਮੇਰੇ ਘਰੋਂ ਕਰਦਾ ਰਿਹਾ ਜੀ। ਕੋਈ ਐਡਾ ਵੱਡਾ ਮੈਟਰ ਨਹੀਂ ਹੈਗਾ। ਮਕਾਨ ਦੀ ਕਿਸ਼ਤ ਨਹੀਂ ਤਾਰੀ, ਸਿਰਫ ਮੈਂ ਕਿਸ਼ਤ ਦਾ ਫੋਨ ਕੀਤਾ ਇਹਨਾਂ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ, ਵੀ ਮੈਂ ਕਿਹਾ ਭਾਜੀ ਕਿਸ਼ਤ ਨਹੀਂ ਤਾਰਦੇ ਤੁਸੀਂ, ਕਿਸ਼ਤ ਟਾਈਮ ਸਿਰ ਤਾਰੋ, ਮੇਰਾ ਜਿਹੜਾ ਸਿਬਲ ਖਰਾਬ ਹੋ ਰਿਹਾ ਵਾ। ਅੱਜ ਨਹੀਂ ਕਹਿ ਰਿਹਾ ਮੈਂ, ਇਹ ਸਾਲ ਡੇਢ ਸਾਲ ਤੋਂ ਪਹਿਲਾਂ ਹੀ ਇਹਨਾਂ ਨੂੰ ਕਹਿ ਰਿਹਾ। ਉਹਨਾਂ ਨੇ ਲੜਕੀ ਨੂੰ ਫੋਨ ਕੀਤਾ, ਲੜਕੀ ਨੇ ਮੈਨੂੰ ਫਿਰ ਗਾਲੀ ਗਲੋਚ ਕੀਤਾ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਸਰ। ਗਾਲੀ ਗਲੋਚ ਕੀਤਾ, ਫਿਰ ਮੁੰਡੇ ਨੇ ਫੋਨ ਉਹਨਾਂ ਦਾ ਫੜ ਕੇ ਮੈਨੂੰ ਕਹਿੰਦਾ ਜੇ ਪਿਓ
ਘਟਨਾ ਜਿਹੜੀ ਹੋਈ, ਕੀ ਹੋਇਆ ਸਾਰਾ ਰਾਤ ਦੀ?
ਰਾਤ ਘਟਨਾ ਸਰ ਇਹ ਹੋਈ ਆ ਕਿ ਪਹਿਲਾਂ ਇਹਨਾਂ ਚਾਰ ਪੰਜ ਮੁੰਡੇ ਬੁਲਾਏ ਸੀ, ਮੁੰਡੇ ਬੁਲਾ ਕੇ ਤੇ ਇਹਨਾਂ ਨੇ ਹਮਲਾ ਕੀਤਾ, ਜਿਹਦੇ ਵਿੱਚ ਮੇਰੇ ਮੁੰਡੇ ਦਾ ਸਿਰ ਫਟ ਗਿਆ ਵਾ, ਉਹਨੂੰ ਹਸਪਤਾਲ ਐਡਮਿਟ ਕਰਵਾਇਆ ਹੋਇਆ ਵਾ। ਬਾਅਦ ਵਿੱਚ ਅਸੀਂ ਆਪਣਾ ਥਾਣੇ ਚਲ ਗਏ, ਉੱਥੋਂ ਮਤਲਬ ਪੁਲਿਸ ਆਈ ਆ, ਪੁਲਿਸ ਆਈ, ਉਹਨਾਂ ਨੂੰ ਇਹ ਕਹਿੰਦੇ ਰਹੇ ਆ ਭਾਜੀ ਵੀ ਆਹ ਬੰਦਾ ਸਾਹਮਣੇ ਹੈਗਾ, ਇਹਨੂੰ ਫੜ ਦਿਓ, ਪਰ ਉਹਨਾਂ ਨਹੀਂ ਬੰਦਾ ਨਹੀਂ ਖੜਿਆ। ਮੋਟਰਸਾਈਕਲ ਹੈਗਾ ਸੀ, ਮੋਟਰਸਾਈਕਲ ਥਾਣੇਦਾਰ ਸਾਹਿਬ ਫੜ ਕੇ ਉੱਥੇ ਲੈ ਗਏ ਆ। ਅਸੀਂ ਮੁੜ ਕੇ ਥਾਣੇ ਗਏ ਆ, ਡਾਟ ਕਟਵਾ ਕੇ ਉੱਥੋਂ ਜਦੋਂ ਮੈਂ ਵਾਪਸ ਆ ਰਿਹਾ, ਮੈਂ ਮੇਰਾ ਵੱਡਾ ਬ੍ਰਦਰ ਆਉਂਦੇ ਆ, ਇੱਥੇ 15-20 ਜਾਣੇ, ਸਾਨੂੰ ਨਹੀਂ ਸੀ ਪਤਾ ਵੀ ਇਹ ਮੁੰਡਿਆਂ ਕੋਲ ਉੱਥੇ ਆ ਰਿਹਾ। ਮੈਂ ਆ ਰਿਹਾ, ਜਦੋਂ ਉਹਨੇ ਕੁੜੀ ਨੇ ਕਿਹਾ ਨਾ ਵੀ ਆਹ ਬੰਦਾ ਜਾਂਦਿਆ ਜੇ, ਉਹ ਮੇਰੇ ਪਿੱਛੇ ਭੱਜੇ ਆ ਜੀ। ਮੇਰੇ ਕੋਲ ਸੀਸੀਟੀਵੀ ਦੀ ਕੈਮਰਾ ਫੋਟੋਆਂ ਹੈਗੀਆਂ। ਮੈਂ ਪਿੱਛੇ ਭੱਜਾ ਵਾ, ਮੇਰੇ ਉੱਥੋਂ ਤੱਕ ਗਏ ਆ, ਮੈਂ ਮੁੜ ਕੇ ਇੱਥੋਂ ਭੱਜ ਚੁੱਕਾ ਵਾਂ। ਫਿਰ ਉਹ ਮੇਰੇ ਘਰ ਆਣ ਕੇ ਮੇਰਾ ਗੇਟ ਭੰਨਿਆ, ਸੀਸੀਟੀਵੀ ਕੈਮਰਾ ਭੰਨਿਆ, ਉਹਨਾਂ ਨੇ ਗੱਡੀ ਭੰਨ ਦਿੱਤੀ ਹੈ ਜੀ। ਬੜਾ ਗਾਲੀ ਗਲੋਚ ਜਿਹੜਾ ਉਹ।